ਆਓ ਸੰਗਤ ਜੀ, ਸ਼ਰਧਾ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਇਹ ਸਾਖੀ ਸੁਣ ਕੇ ਆਪਣੇ ਸਾਰੇ ਦੁੱਖਾਂ ਰੋਗਾਂ ਤੋਂ ਛੁਟਕਾਰਾ ਪਾਈਏ। ਇੱਕ ਦਿਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਰਾਤ ਸਮੇਂ ਆਪਣੇ ਆਸਣਾਂ ਤੇ ਬਿਰਾਜਮਾਨ ਸਨ ਅਤੇ ਆਰਾਮ ਕਰ ਰਹੇ ਸਨ। ਉਸੇ ਵੇਲੇ ਇੱਕ ਇਸਤਰੀ ਬਹੁਤ ਹੀ ਉੱਚੀ ਉੱਚੀ ਰੋ ਰਹੀ ਸੀ। ਗੁਰੂ ਜੀ ਨੇ ਜਦੋਂ ਉਸ ਦੀ ਪੁਕਾਰ ਸੁਣੀ ਤਾਂ ਗੁਰੂ ਸਾਹਿਬ ਜੀ ਦੇ ਨੇਤਰ ਖੁੱਲ੍ਹ ਗਏ ਤੇ ਗੁਰੂ ਸਾਹਿਬ ਜੀ ਨੇ ਆਪਣੇ ਸੇਵਾਦਾਰ ਭਾਈ ਬੱਲੂ ਨੂੰ ਕਿਹਾ ਕਿ ਇਹ ਕੈਸਾ ਸ਼ੋਰ ਹੈ, ਜਾ ਕਰਕੇ ਦੇਖੋ ਕਿਸਨੇ ਕੂਕ ਪੁਕਾਰ ਕੀਤੀ ਹੈ। ਭਾਈ ਬੱਲੂ ਜੀ ਗੁਰੂ ਜੀ ਦੇ ਹੁਕਮ ਅਨੁਸਾਰ ਉਸ ਔਰਤ ਕੋਲ ਪਹੁੰਚ ਗਏ ਤੇ ਉਸ ਦੀ ਸਾਰੀ ਵਾਰਤਾ ਸੁਣ ਕੇ ਗੁਰੂ ਸਾਹਿਬ ਕੋਲ ਆ ਗਏ ਤੇ ਕਹਿਣ ਲੱਗੇ ਕਿ ਇਹ ਇੱਕ ਵਿਧਵਾ ਔਰਤ ਹੈ ਜਿਸ ਦਾ ਕੇਵਲ ਇੱਕ ਹੀ ਪੁੱਤਰ ਸੀ। ਤੇਈਏ ਤਾਪ ਨੇ ਉਸ ਨੂੰ ਬਹੁਤ ਦੁੱਖ ਦੇ ਕੇ ਨਿਰਬਲ ਕਰਕੇ ਉਸ ਦੀ ਜਾਨ ਲੈ ਲਈ ਹੈ। ਇਹ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਜਦੋਂ ਸਵੇਰ ਸਾਰ ਹੋਵੇਗੀ, ਇਸ ਔਰਤ ਦੇ ਪੁੱਤਰ ਨੂੰ ਸਾਡੇ ਪਾਸ ਲਿਆਂਦਾ ਜਾਵੇ ਤੇ ਉਸ ਔਰਤ ਨੂੰ ਕਹੋ ਕਿ ਉਸ ਦਾ ਪੁੱਤਰ ਬਿਲਕੁਲ ਠੀਕ ਹੋ ਜਾਵੇਗਾ, ਹੁਣ ਵਿਰਲਾਪ ਨਾ ਕਰੇ। ਭਾਈ ਬੱਲੂ ਜੀ ਨੇ ਜਾ ਕੇ ਉਸ ਔਰਤ ਨੂੰ ਰੋਣ ਤੋਂ ਹਟਾਇਆ। ਜਦੋਂ ਸਵੇਰ ਹੋਈ ਤਾਂ ਉਹ ਆਪਣੇ ਮਰੇ ਹੋਏ ਪੁੱਤਰ ਨੂੰ ਲੈ ਕੇ ਆਈ। ਸੱਚੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਉਸ ਨੂੰ ਆਪਣਾ ਚਰਨ ਛੁਹਾਇਆ। ਬਾਲਕ ਫੌਰਨ ਜੀਵਤ ਹੋ ਗਿਆ। ਫਿਰ ਗੁਰੂ ਸਾਹਿਬ ਨੇ ਤੇਈਏ ਤਾਪ ਨੂੰ ਬਾਲਕ ਦੇ ਰੂਪ ਵਿੱਚ ਆਪਣੇ ਕੋਲ ਬੁਲਾਇਆ ਤੇ ਉਸਦੇ ਪੈਰਾਂ ਵਿੱਚ ਜੰਜੀਰ ਪਾ ਕੇ ਉਸ ਨੂੰ ਕੈਦ ਕਰ ਲਿਆ। ਉਸਦੇ ਹੱਥਾਂ ਵਿੱਚ ਹੱਥਕੜੀਆਂ ਲਾ ਕੇ ਪਿੰਜਰੇ ਵਿੱਚ ਕੈਦ ਕਰ ਲਿਆ। ਫਿਰ ਗੁਰੂ ਸਾਹਿਬ ਨੇ ਫਰਮਾਇਆ ਕਿ ਇਸਨੇ ਸਾਡਾ ਡਰ ਨਹੀਂ ਮੰਨਿਆ, ਇਸਨੇ ਸਾਡੇ ਹੁਕਮ ਦੀ ਅਦੂਲੀ ਕੀਤੀ ਹੈ। ਅਸੀਂ ਪ੍ਰਣ ਕੀਤਾ ਸੀ ਕਿ ਜਿੰਨਾ ਚਿਰ ਅਸੀਂ ਗੋਇੰਦਵਾਲ ਨਗਰੀ ਵਿੱਚ ਹਾਂ, ਇੱਥੇ ਕਿਸੇ ਵੀ ਮਾਂ-ਬਾਪ ਦੀਆਂ ਅੱਖਾਂ ਸਾਹਮਣੇ ਉਹਨਾਂ ਦਾ ਪੁੱਤਰ ਨਹੀਂ ਮਰੇਗਾ, ਪਰ ਇਸ ਤੇਈਏ ਤਾਪ ਨੇ ਇੱਕ ਵਿਧਵਾ ਔਰਤ ਦੇ ਪੁੱਤਰ ਨੂੰ ਹੀ ਮਾਰ ਦਿੱਤਾ ਹੈ। ਜੇਕਰ ਅਸੀਂ ਇੱਕ ਰੋਗ ਨੂੰ ਸਖਤ ਸਜ਼ਾ ਦੇਵਾਂਗੇ ਤਾਂ ਹੋਰ ਕੋਈ ਰੋਗ ਵੀ ਇਸ ਨਗਰ ਵਿੱਚ ਨਹੀਂ ਆਵੇਗਾ ਤੇ ਗੋਇੰਦਵਾਲ ਨਗਰੀ ਸੁਖੀ ਵਸਦੀ ਰਹੇਗੀ। ਇਹ ਪਿੰਜਰੇ ਵਿੱਚ ਹੀ ਪਿਆ ਰਹੇਗਾ, ਗੋਇੰਦਵਾਲ ਨਗਰੀ ਨਿਡਰ ਹੋ ਕੇ ਰਹੇ। ਇਹ ਕਹਿ ਕੇ ਕੈਦ ਕੀਤੇ ਹੋਏ ਤੇਈਏ ਤਾਪ ਦਾ ਪਿੰਜਰਾ ਆਪਣੇ ਦਰਵਾਜ਼ੇ ਵਿੱਚ ਹੀ ਰਖਵਾ ਲਿਆ। ਜਦ ਕਈ ਮਹੀਨੇ ਬੀਤ ਗਏ ਤਾਂ ਉਹ ਗੁਰੂ ਜੀ ਦੇ ਬਚਨਾਂ ਰੂਪੀ ਜੰਜੀਰ ਵਿੱਚ ਬੰਨ੍ਹਿਆ ਰਿਹਾ। ਤੇਈਆ ਤਾਪ ਭੁੱਖ ਨਾਲ ਤੜਪਣ ਲੱਗਾ। ਗੁਰੂ ਜੀ ਦੇ ਸਿੱਖਾਂ ਨੂੰ ਬੰਦਨਾ ਕਰਦਾ ਸੀ ਤੇ ਕਹਿੰਦਾ ਸੀ ਕਿ ਕੋਈ ਐਸਾ ਉਪਕਾਰੀ ਸਿੱਖ ਆਵੇ ਜਿਹੜਾ ਮੈਨੂੰ ਦਇਆ ਧਾਰ ਕੇ ਛੁਡਾ ਦੇਵੇ। ਪੁਰਾਣੇ ਸੇਵਕ ਪਾਸ ਜਾਂਦੇ ਸਨ, ਦੁਖੀ ਵੇਖਦੇ ਸਨ, ਪਰ ਉਸ ਵਾਸਤੇ ਕੋਈ ਵੀ ਕੁਝ ਨਹੀਂ ਸੀ ਕਰਦਾ। ਇੱਕ ਦਿਨ ਡੱਲੇ ਪਿੰਡ ਦੇ ਸਿੱਖ ਗੁਰੂ ਜੀ ਦੇ ਦਰਸ਼ਨਾਂ ਲਈ ਆਏ। ਕਈ ਪ੍ਰਕਾਰ ਦੇ ਨਜ਼ਰਾਨੇ ਭੇਟ ਕਰਕੇ ਗੁਰੂ ਜੀ ਦੇ ਦਰਸ਼ਨ ਕੀਤੇ, ਬੰਦਨਾ ਕਰਕੇ ਨਜ਼ਦੀਕ ਬੈਠ ਗਏ। ਫਿਰ ਗੁਰੂ ਜੀ ਨੇ ਆਪਣੇ ਸ਼ੁਭ ਅਤੇ ਰਮਣੀਕ ਬਚਨ ਕੀਤੇ, ਮੇਰੇ ਸਾਰੇ ਸਿੱਖ ਕੁਸ਼ਲ ਆਨੰਦ ਹਨ, ਸਾਰੀ ਸੰਗਤ ਵਿੱਚ ਮਿਲ ਕੇ ਆਨੰਦ ਲੈਂਦੇ ਹਨ।
ਡੱਲੇ ਵਿੱਚ ਵੀ ਮੇਰੇ ਸਿੱਖ ਸੇਵਕ ਹਨ, ਪਰ ਦੁਰਗਾ ਅਤੇ ਲਾਲੋ ਆਪ ਸਭ ਤੋਂ ਵੱਡੇ ਹਨ। ਅਸੀਂ ਸਦਾ ਹੀ ਉਹਨਾਂ ਨਾਲ ਪ੍ਰੀਤ ਕਰਦੇ ਹਾਂ ਅਤੇ ਉਹ ਸਾਨੂੰ ਬਹੁਤ ਪਿਆਰੇ ਹਨ, ਜਿਨ੍ਹਾਂ ਨੂੰ ਮਿਲਣ ਨਾਲ ਕਈ ਮਨੁੱਖਾਂ ਦਾ ਉਧਾਰ ਹੋਇਆ ਹੈ। ਇਹ ਸੁਣ ਕੇ ਭਾਈ ਲਾਲੋ ਨੇ ਹੱਥ ਜੋੜ ਕੇ ਕਿਹਾ, ਆਪਣੀ ਸੰਗਤ ਜਾਣ ਕੇ ਬਖਸ਼ੋ, ਜੋ ਕੁਝ ਹੈ ਸੋ ਆਪ ਦਾ ਹੀ ਪ੍ਰਤਾਪ ਹੈ, ਅਸੀਂ ਦਾਸ ਕੌਣ ਹਾਂ? ਇਸ ਤਰ੍ਹਾਂ ਦੇ ਬਚਨ ਕਹਿ ਅਤੇ ਸੁਣ ਕੇ ਉੱਥੇ ਰਹਿ ਕੇ ਇੱਕ ਦੋ ਦਿਨ ਬਤੀਤ ਕੀਤੇ। ਭਾਈ ਲਾਲੋ ਜੀ ਨੇ ਗੁਰੂ ਜੀ ਪਾਸ ਆਉਂਦਿਆਂ ਜਾਂਦਿਆਂ ਪਿੰਜਰਾ ਦੇਖਿਆ, ਜਿਸ ਦੇ ਵਿੱਚ ਬੜਾ ਦੁਰਬਲ ਬਾਲਕ ਕੈਦ ਸੀ। ਬਾਲਕ ਨੂੰ ਵੇਖ ਕੇ ਭਾਈ ਲਾਲੋ ਜੀ ਦੇ ਮਨ ਵਿੱਚ ਬੜੀ ਦਇਆ ਆਈ ਤੇ ਸਤਿਗੁਰ ਪਾਸ ਜਾ ਕੇ ਉਹਨਾਂ ਨੂੰ ਕਿਹਾ, ਮਹਾਰਾਜ, ਇਹ ਬਾਲਕ ਮਰ ਜਾਵੇਗਾ, ਇਸ ਨੂੰ ਛੱਡ ਦਿਓ। ਇਹ ਪਹਿਲਾਂ ਹੀ ਬੜਾ ਦੁਰਬਲ ਤੇ ਦੁਖੀ ਹੈ। ਤੇਈਆ ਤਾਪ ਬਹੁਤ ਦੀਨ ਹੋਇਆ ਅਤੇ ਦੋਵੇਂ ਹੱਥ ਜੋੜ-ਜੋੜ ਕੇ ਵਿਖਾਉਂਦਾ ਹੈ, ਛੁਟਕਾਰੇ ਵਾਸਤੇ ਬੇਨਤੀਆਂ ਸੁਣਾਉਂਦਾ ਹੈ। ਤਦ ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹਾ, ਛੁਡਵਾਓ ਤੇ ਆਪਣੇ ਨਾਲ ਹੀ ਲੈ ਕੇ ਜਾਵੋ, ਸਾਡੇ ਪਾਸ ਇਹ ਫਿਰ ਨਾ ਆਵੇ, ਸਜ਼ਾ ਬਹੁਤ ਮਿਲੀ ਹੈ, ਬੈਠਾ ਪਛਤਾਉਂਦਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਦੀ ਆਗਿਆ ਲੈ ਕੇ ਭਾਈ ਲਾਲੋ ਜੀ ਨੇ ਤੇਈਏ ਤਾਪ ਦੀ ਝੱਟ ਹੀ ਖੁਲਾਸੀ ਕਰ ਦਿੱਤੀ। ਗੁਰੂ ਜੀ ਤੋਂ ਵਿਦਾ ਹੋ ਕੇ ਸਾਰੇ ਸਿੱਖ ਚੱਲ ਪਏ। ਉਸ ਬਾਲਕ ਨੂੰ ਆਪਣੇ ਨਾਲ ਹੀ ਲੈ ਲਿਆ। ਜਦ ਕਈ ਕੋਹ ਪੈਂਡਾ ਮੁਕਾ ਕੇ ਪਹੁੰਚੇ, ਤੇਈਆ ਤਾਪ ਭੁੱਖ ਨਾਲ ਵਿਆਕੁਲ ਹੋ ਗਿਆ। ਭਾਈ ਲਾਲੋ ਨੂੰ ਹੱਥ ਜੋੜ ਕੇ ਕਹਿਣ ਲੱਗਾ, ਹੋਰ ਅੱਗੇ ਚੱਲਣ ਦੀ ਮੇਰੇ ਵਿੱਚ ਤਾਕਤ ਨਹੀਂ ਰਹੀ ਹੈ। ਮੇਰੇ ਸਰੀਰ ਨੂੰ ਬਹੁਤ ਭੁੱਖ ਲੱਗੀ ਹੈ। ਭੋਜਨ ਤੋਂ ਬਗੈਰ ਕਈ ਦਿਨ ਬੀਤ ਗਏ ਹਨ। ਮੈਨੂੰ ਆਗਿਆ ਦੇਵੋ, ਮੈਂ ਭੋਜਨ ਛਕ ਕੇ ਤ੍ਰਿਪਤ ਹੋ ਜਾਵਾਂ, ਫਿਰ ਤੁਰੰਤ ਤੁਹਾਡੇ ਨਾਲ ਚੱਲ ਪਵਾਂਗਾ। ਇਹ ਸੁਣ ਕੇ ਭਾਈ ਲਾਲੋ ਨੇ ਦਇਆ ਕਰਕੇ ਕਿਹਾ, ਅੱਗੇ ਪਿੰਡ ਵਿੱਚ ਚੱਲਦੇ ਹਾਂ, ਦਾਲ ਆਟਾ ਲੈ ਕੇ ਬਹੁਤ ਭੋਜਨ ਪਕਾਉਂਦੇ ਹਾਂ, ਚੰਗੀ ਤਰ੍ਹਾਂ ਤੈਨੂੰ ਤ੍ਰਿਪਤ ਕਰਾਵਾਂਗੇ। ਇਹ ਸੁਣ ਕੇ ਬਾਲਕ ਤੇਈਏ ਤਾਪ ਨੇ ਕਿਹਾ, ਮੇਰਾ ਭੋਜਨ ਹੁਣ ਇਸੇ ਥਾਂ ਤੇ ਮੌਜੂਦ ਹੈ, ਤੁਹਾਡੀ ਆਗਿਆ ਤੋਂ ਬਿਨਾਂ ਖਾ ਨਹੀਂ ਸਕਦਾ। ਜੇ ਕਹੋਗੇ ਤਾਂ ਤੁਰੰਤ ਹੀ ਰੱਜ ਜਾਵਾਂਗਾ। ਸਹਿਜ ਸੁਭਾਅ ਭਾਈ ਲਾਲੋ ਜੀ ਨੇ ਕਿਹਾ ਕਿ ਜੇ ਤੂੰ ਭੋਜਨ ਲੱਭ ਲਿਆ ਹੈ ਤਾਂ ਜਾ ਕੇ ਖਾ ਲੈ, ਅਸੀਂ ਘੜੀ ਪਲ ਲਈ ਇੱਥੇ ਠਹਿਰ ਜਾਂਦੇ ਹਾਂ, ਫਿਰ ਤੈਨੂੰ ਨਾਲ ਲੈ ਕੇ ਹੀ ਚੱਲ ਪਵਾਂਗੇ। ਉੱਥੇ ਕੋਲ ਹੀ ਇੱਕ ਧੋਬੀ ਕੱਪੜੇ ਧੋ ਰਿਹਾ ਸੀ। ਜਦ ਭਾਈ ਲਾਲੋ ਤੋਂ ਆਗਿਆ ਲਈ ਤਾਂ ਤੇਈਆ ਤਾਪ ਝੱਟ ਹੀ ਧੋਬੀ ਦੇ ਸਰੀਰ ਨੂੰ ਜਾ ਚੜ੍ਹਿਆ। ਧੋਬੀ ਕੰਬਦਾ ਹੋਇਆ ਡਿੱਗ ਪਿਆ, ਸਾਰਾ ਸਰੀਰ ਪੀੜ ਕਰਨ ਲੱਗਾ। ਉਸਦਾ ਖੂਨ ਇਸ ਤਰ੍ਹਾਂ ਚੂਸ ਲਿਆ ਜਿਸ ਤਰ੍ਹਾਂ ਧੋਬੀ ਕੱਪੜੇ ਨਿਚੋੜਦਾ ਹੋਇਆ ਪਾਣੀ ਨਿਚੋੜ ਦਿੰਦਾ ਹੈ। ਤੇਈਏ ਤਾਪ ਨੇ ਘੜਾ ਤੋੜ ਕੇ ਠੀਕਰਾ ਭਰਿਆ ਅਤੇ ਭਾਈ ਲਾਲੋ ਜੀ ਪਾਸ ਲਿਆ ਰੱਖਿਆ ਤੇ ਵਿਖਾਉਣ ਲੱਗਾ, ਇਹ ਵੇਖ ਲਓ, ਮੇਰਾ ਤਾਂ ਇਸ ਤਰ੍ਹਾਂ ਦਾ ਭੋਜਨ ਹੈ, ਬਹੁਤ ਸਮੇਂ ਤੋਂ ਭੁੱਖਾ ਸੀ, ਇਹ ਪੀ ਕੇ ਇਸ ਸਮੇਂ ਰੱਜ ਜਾਵਾਂਗਾ। ਆਪ ਦੀ ਕਿਰਪਾ ਹੋਈ ਹੈ, ਮੈਨੂੰ ਬਚਾਇਆ ਹੈ, ਵੱਡੇ ਬੰਧਨਾਂ ਤੋਂ ਮੈਨੂੰ ਖੋਲ ਛੁਡਵਾਇਆ ਹੈ। ਇਹ ਸੁਣ ਕੇ ਅਤੇ ਦੇਖ ਕੇ ਭਾਈ ਲਾਲੋ ਜੀ ਦੇ ਹਿਰਦੇ ਵਿੱਚ ਬਹੁਤ ਡਰ ਆਇਆ।
ਅਤੇ ਸੋਚਣ ਲੱਗੇ, ਫੜਿਆ ਹੋਇਆ ਸੀ, ਪਿੰਜਰੇ ਵਿੱਚੋਂ ਮੈਂ ਕਢਵਾਇਆ ਹੈ। ਇਹ ਤਾਂ ਏਡੀ ਬਲਾ ਹੈ, ਮੈਂ ਤੇ ਕੁਝ ਨਹੀਂ ਸੀ ਜਾਣਦਾ, ਭਿਆਨਕ ਕਰਮਾਂ ਵਾਲਾ ਆਪਣੇ ਨਾਲ ਲੈ ਆਇਆ ਹਾਂ। ਭਾਈ ਲਾਲੋ ਜੀ ਕਹਿਣ ਲੱਗੇ, ਚੱਲ ਪਿੱਛੇ ਮੁੜ ਤੇ ਗੁਰੂ ਸਾਹਿਬ ਦੇ ਦਰਵਾਜ਼ੇ ਤੇ ਚੱਲ, ਮੈਂ ਤੈਨੂੰ ਆਪਣੇ ਨਾਲ ਨਹੀਂ ਲੈ ਜਾਵਾਂਗਾ। ਤੂੰ ਜੀਵਨ ਨੂੰ ਦੁੱਖ ਦੇਣ ਵਾਲਾ ਵੱਡਾ ਪਾਪੀ ਹੈ, ਮਨੁੱਖ ਨੂੰ ਵਿਆਕੁਲ ਕਰਕੇ ਮਹਾਨ ਦੁਖੀ ਕਰਦਾ ਹੈ। ਗੁਰੂ ਜੀ ਤੈਨੂੰ ਕੈਦ ਰੱਖਣਗੇ, ਫਿਰ ਲਹੂ ਦਾ ਭੋਜਨ ਕਿੱਥੋਂ ਪ੍ਰਾਪਤ ਕਰੇਂਗਾ? ਇਹ ਸੁਣ ਕੇ ਤੇਈਆ ਤਾਪ ਬਹੁਤ ਡਰ ਗਿਆ ਅਤੇ ਬੇਨਤੀ ਕੀਤੀ ਕਿ ਹੁਣ ਮੈਨੂੰ ਗੁਰੂ ਜੀ ਪਾਸ ਨਾ ਲੈ ਕੇ ਜਾਵੋ, ਮੈਂ ਆਪ ਜੀ ਦੇ ਹੁਕਮ ਅਨੁਸਾਰ ਚੱਲਾਂਗਾ। ਜਿਸ ਤਰ੍ਹਾਂ ਵੀ ਕਹੋਗੇ ਉਸੇ ਤਰ੍ਹਾਂ ਹੀ ਕੰਮ ਕਰਾਂਗਾ। ਹੁਣ ਤਾਂ ਅੱਗੇ ਤੋਂ ਇਹੀ ਪ੍ਰਸੰਗ ਜਿਹੜਾ ਮੇਰੇ ਤੇ ਤੁਹਾਡੇ ਦਰਮਿਆਨ ਹੋਇਆ ਹੈ, ਜਿਹੜਾ ਵੀ ਇਹ ਕਥਾ ਸੁਣੇ ਅਤੇ ਸੁਣਾਵੇਗਾ ਤੇ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਮ ਨੂੰ ਧਿਆਵੇਗਾ, ਉੱਥੇ ਮੈਂ ਜ਼ਿਆਦਾ ਦੁੱਖ ਨਹੀਂ ਦੇਵਾਂਗਾ। ਇਹ ਪ੍ਰਸੰਗ ਸੁਣ ਕੇ ਮੈਂ ਰੋਗੀ ਨੂੰ ਝੱਟ ਛੱਡ ਕੇ ਚਲਾ ਜਾਵਾਂਗਾ। ਕਿਰਪਾ ਕਰਕੇ ਹੁਣ ਮੈਨੂੰ ਛੱਡ ਦਿਓ, ਆਪਣੇ ਵੱਲੋਂ ਕੀਤੇ ਉਪਕਾਰ ਨੂੰ ਹੁਣ ਖਤਮ ਨਾ ਕਰੋ। ਭਾਈ ਲਾਲੋ ਉਸ ਦੀ ਬੇਨਤੀ ਸੁਣ ਕੇ ਉਸ ਨੂੰ ਛੱਡ ਗਏ। ਤੇਈਆ ਤਾਪ ਇਸ ਤਰ੍ਹਾਂ ਗੁਰੂ ਜੀ ਦੀ ਕੈਦ ਵਿੱਚੋਂ ਛੁੱਟ ਗਿਆ। ਫਿਰ ਬਾਅਦ ਵਿੱਚ ਗੋਇੰਦਵਾਲ ਸਾਹਿਬ ਦੇ ਅੰਦਰ ਨਾ ਗਿਆ। ਗੁਰੂ ਜੀ ਦਾ ਨਾਮ ਸੁਣ ਕੇ ਹੀ ਡਰ ਜਾਂਦਾ ਸੀ। ਇਸੇ ਤਰ੍ਹਾਂ ਹੀ ਸਾਰੇ ਰੋਗਾਂ ਨੂੰ ਡਰਾਇਆ ਤੇ ਗੁਰੂ ਜੀ ਦੀ ਨਗਰੀ ਵਿੱਚ ਮੁੜ ਕੋਈ ਵੀ ਰੋਗ ਦਾਖਲ ਨਾ ਹੋਇਆ। ਗੁਰਮੁਖ ਪਿਆਰਿਓ, ਸੰਪੂਰਨ ਸਾਖੀ ਸੁਣਨ ਦੇ ਲਈ ਆਪ ਜੀ ਦਾ ਧੰਨਵਾਦ। ਜੇਕਰ ਤੁਹਾਡਾ ਵੀ ਆਪਣੇ ਗੁਰੂ ਸਾਹਿਬ ਵਿੱਚ ਅਟੁੱਟ ਵਿਸ਼ਵਾਸ ਹੈ ਤੇ ਤੁਹਾਡੇ ਤੇ ਵੀ ਗੁਰੂ ਸਾਹਿਬ ਦੀ ਕਿਰਪਾ ਵਰਤੀ ਹੈ, ਤਾਂ ਆਪਣਾ ਅਨੁਭਵ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝਾ ਕਰਨਾ, ਤਾਂ ਜੋ ਉਹਨਾਂ ਲੋਕਾਂ ਨੂੰ ਕੁਝ ਵੀ ਬੋਲਣ ਦਾ ਮੌਕਾ ਨਾ ਮਿਲ ਸਕੇ ਜਿਹੜੇ ਤਰਕਸ਼ੀਲ ਹੋਣ ਕਰਕੇ ਇਸ ਤਰ੍ਹਾਂ ਦੀਆਂ ਸਾਖੀਆਂ ਨੂੰ ਮਨ ਘੜਤ ਕਹਾਣੀਆਂ ਦੱਸਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।